ਹਾਂ, ਇੱਥੇ ਹੀ।
ਸਵੇਰੇ ਕੀਤਾ ਸੀ ਫੋਨ, ਮੈਂ ਕਿਹਾ ਵੀ ਆਊਂਗਾ ਮੈਂ ਜ਼ਰੂਰ।
ਮੇਰੇ ਕੋਲ ਹੀ ਸਾਹਮਣੇ ਸੀ ਜਦੋਂ ਕਰਿਆ, ਮੇਰੇ ਕੰਨ ਕੋਲ ਹੀ ਸੀ ਜਦੋਂ ਕਰਿਆ ਫੋਨ।
ਮੈਂ ਕਿਹਾ ਵੀ ਮੈਂ ਆਊਂਗਾ ਜ਼ਰੂਰ। ਤੇ ਉਹ
ਸਾਰੇ ਹੀ ਢਿੱਲੇ ਤਾਂ ਸਾਰੇ ਹੀ ਢਿੱਲੇ ਬਾਊ ਜੀ, ਸਾਰੇ ਹੀ ਢਿੱਲੇ ਰਹਿੰਦੇ।
ਫਿਰ ਉਹ ਜਵਾਕਾਂ ਨੂੰ ਮੈਂ ਕਿਹਾ ਵੀ ਮੈਂ ਤਾਂ ਜਾਣਾ ਰਹਿਣਾ, ਮੈਂ ਜਾਣਾ ਤੇ ਬੜਾ ਟਾਈਮ ਨਹੀਂ ਲਾ ਕੇ ਆਉਂਦਾ, ਤੁਸੀਂ ਪੂਰਾ ਹੋ। ਹੋਰ ਕਿਵੇਂ ਮਿੱਠੂ ਫੇਰ?
ਬਹੁਤ ਚੰਗਾ।
ਤੇਰੀ ਸਿਹਤ ਠੀਕ ਰਹਿੰਦੀ ਹੈ?
ਹਾਂ, ਠੀਕ ਠੀਕ।
ਚਲੋ ਪਰਮਾਤਮਾ ਠੀਕ।
ਲੇਟ ਰੱਖ ਲਈ ਤਿੰਨ ਚਾਰ ਕਲਾਸ ਯਾਰ।
ਨਹੀਂ, ਠੀਕ ਹੈ ਇਹ।
ਇਹ ਤਾਂ ਜੀ ਆਸ਼ੇ ਟਰੈਕਟਰ ਨਾਲ ਦਾ ਧੂਆਂ ਧਾਵਾਂ ਮਾਰ ਕੇ ਫਿਰ ਉਹੋ ਜਿਹੇ ਦਾ ਹੋ ਜਾਣਾ ਹੈ।
ਫੇਰ ਸਟਾਰਟ ਹੋ ਜਾਂਦਾ ਹੈ।
ਹੋ ਜਾਂਦਾ ਹੈ, ਦੋ ਵਾਰੀ ਤਾਂ ਹੋ ਗਿਆ, ਤੀਜੀ ਵਾਰ ਮੁਸ਼ਕਲ ਹੁੰਦਾ ਕਹਿੰਦੇ ਸਟਾਰਟ
ਇਹ ਤਾਂ ਬਹੁਤ ਅਗਲਾ ਧੱਕਾ ਵੀ ਕਰਿਆ ਤੇ ਫਿਰ
ਉਹ ਵੀ ਦਰਸ਼ਨਾਂ ਭਰਾਵਾਂ ਨੇ ਕਰ ਲਈਦੇ
ਹੋਣਾ ਕਈ ਵਾਰ।
ਹਾਂ, ਜਿਹੜਾ ਮਿਲ ਗਿਆ ਐਂ ਸੋਚੀਦਾ ਯਾਰ, ਆਹ ਹੁਣ ਮੁੰਡਾ ਲਾਸਟ
ਆ, ਤੇਰੇ ਮੇਰੇ ਵਰਗੇ ਮਿਲ ਲਈਦਾ ਕਿਤੇ।
ਮਿਲਦਾ ਹੱਸਦਾ ਖੇਡਦਾ ਹੀ ਹੈ ਜਦੋਂ ਵੀ ਮਿਲੇ,
ਤੇ ਮਿਲਿਆ,
ਹਾਂ,
ਹਾਂ, ਮਿਲਦੇ ਆ ਭਾਰਤ ਦੇ।
ਮਿਲਦਾ ਹੱਸਦਾ ਖੇਡਦਾ ਹੀ ਹੈ।
ਇਹ ਪੁਲਿਸ ਤੇ ਲੱਗਿਆ ਹੋਇਆ।
ਮੈਨੂੰ ਤਾਂ ਸਾਰਾ ਹੀ ਪਤਾ ਹੈ।
ਸ਼ੌਂਕ ਹੈ।
ਆ ਜਿਹੜਾ ਹੀਰੋ ਹੋਂਡਾ ਮੋਟਰਸਾਈਕਲ ਇਹਨਾਂ ਦੀ ਅਦਾਲਤ ਹੀ ਮਿਲਿਆ ਵਾ ਮੈਨੂੰ।
ਇਸੇ ਨੇ ਇਹਨਾਂ ਨੇ ਦਵਾਇਆ ਅਗਲੇ ਨੇ।
ਹਾਂ, ਤੇ ਇਹਨੂੰ ਕਹਿ ਕੇ ਕਹਿੰਦਾ ਵੀ ਸ਼ੌਂਕ ਬੜਾ ਹੈ।
ਹਾਂ, ਨਹੀਂ, ਬੰਦੇ ਨੂੰ ਗੁਣ ਇੱਕ ਵਾਰੀ ਹੁੰਦਾ ਬਾਈ। ਹਾਂ,
ਸ਼ੌਂਕ ਕਰੇ ਨਾ
ਹਾਂ ਜੀ,
ਮੇਰਾ ਪੰਜਾਹ ਸੱਠ ਹਜ਼ਾਰ ਰੁਪਈਆ ਖੂਹ ਚ ਗਿਆ ਸੀ ਤੇ ਮੈਨੂੰ ਉਹ ਤੋਂ
ਫੇਰ ਬੰਦੇ ਦਾ ਅੰਦਰੋਂ ਦਿਲ ਉਫਲਦਾ ਹੈ
ਮਿਲਦਾ।
ਵੱਧ ਦਬਾਤੇ ਇਹਨਾਂ ਨੇ, ਦੋ ਮੋਟਰਸਾਈਕਲ, ਇੱਕ ਬੁਲਟ,
ਵੀ ਯਾਰ ਬੰਦਾ ਇੱਕ ਬੱਚਾ ਸਿੱਖਣਾ ਚਾਹੁੰਦਾ ਹੈ,
ਠੀਕ ਹੈ,
ਇੱਕ ਇਹ ਹੀਰੋ ਹੋਂਡਾ ਤੇ ਪੱਚੀ
ਬਾਕੀ ਪਤਾ ਸਾਲ ਹੈ, ਦੋ ਸਾਲ ਹੈ,
ਇਹ ਕੋਈ ਪਤਾ ਨਹੀਂ।
ਹਜ਼ਾਰ ਰੁਪਈਆ।
ਪਤਾ ਨੀ ਘੜੀ ਦਾ ਪਤਾ।
ਹੁਣ ਗੁਣ ਫਿਰ ਭੁੱਲ ਜਾ ਤੇ ਚਾਚੇ ਨੇ ਦਬਾਇਆ ਸੀ।
ਬੈਠੇ ਨਹੀਂ ਕਿਤੇ, ਪੰਜ ਸਾਲ ਬੈਠੇ ਰਹੋ, ਦਸ ਸਾਲ ਬੈਠੇ ਰਹੋ, ਇਹ ਚੀਜ਼ ਦਾ ਇਲਮ ਨਹੀਂ ਕਿਸੇ।
ਹਾਂ, ਬਾਕੀ ਇਹ ਹੈ ਵੀ ਜਦੋਂ ਜਾਨਵਰ ਕੋਲ ਪਤਾ ਹੋਵੇ ਵੀ ਆਹ ਜਾਨਵਰ ਐਂ ਕਰਨਾ, ਆਹ ਛੱਡਣਾ, ਤੇ ਉਹ ਫਿਰ ਜਾਨਵਰ ਮਗਰੋਂ ਅਗਲਾ ਐਂ ਨਹੀਂ ਸੀ ਤਾਂ ਜਾਤ ਕਰਦਾ ਹੀ ਹੈ।
ਹਾਂ ਹਾਂਜੀ, ਹਾਂ
ਹਾਂ, ਸਹੀ ਗੱਲ।
ਠੀਕ ਹੈ, ਆਪਾਂ ਬੜਾ ਇਹੋ ਜਿਹੀ ਲਾਲਚ ਕਦੇ ਕੀਤੀ ਨਹੀਂ ਆ ਵੀ ਚੇਲਾ
ਇੱਕ ਇੱਕ ਕਰਕੇ ਬਣਾ ਦੇ, ਐ ਡੋਲੀ
ਨਹੀਂ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਬਣਾ ਲਾ, ਉਹ ਬਣਾ ਲਾ।
ਹਾਂ ਹਾਂ,
ਆਪਾਂ ਤਾਂ ਆਪਣੇ ਮਸਤ ਮੌਲਾ ਇੱਕ ਵਾਰੀ ਆਪਣੇ ਕੋਲ
ਰਾਤ ਵਿੱਚ ਵੀ ਲੈਂਦੀ ਹੈ।
ਓਏ ਅਸੀਂ ਥੋੜੇ ਆ ਇਹੋ ਜਿਹਾ ਲਾਲਚ ਕਰਨ ਵਾਲੇ।
ਹਾਂ ਹਾਂ
ਉਹ ਨਾ ਮਿੱਠੂ ਇੱਕ ਵਾਰੀ ਗੋਪਾਲ ਆਇਆ ਫੈਲਾ,
ਹਾਂ,
ਆਪਾਂ ਕੌਣ ਗੋਪਾਲਾ ਫੈਲਾ,
ਉੱਪਰ ਫਾਜਲਾ ਉੱਪਰ
ਅਜਮਾ ਕਰੋ।
ਉਹ ਆ ਕੇ ਦੁਕਾਨ ਤੇ ਬਹਿ ਗਿਆ, ਐਡਾ ਸੋਹਣਾ ਕੜਾ ਪਾਇਆ ਹੋਇਆ, ਤੇ ਕਹਿੰਦਾ ਬਾਊ ਜੀ ਮੈਨੂੰ ਨਾ, ਮੈਂ ਤਾਂ ਤੁਹਾਡੇ ਕੋਲ ਸਿੱਖਣਾ ਹੈ ਕੁਛ। ਉਹ ਮੈਂ ਕਿਹਾ ਭਰਾਵਾ ਮੈਨੂੰ ਤਾਂ ਕੁਛ ਨਹੀਂ ਆਉਂਦਾ, ਮੇਰੇ ਗੁਰੂ ਨੇ ਮੈਨੂੰ ਕੁਛ ਨਾ ਲਿਆ ਸੀ ਤੇ ਨਾ ਏਦਾਂ ਦੇ ਕੜੇ ਦੀ ਲੋੜ ਆ, ਪਰਮਾਤਮਾ ਨੇ ਮੈਨੂੰ ਬਹੁਤ ਕੜੇ ਦਿੱਤੇ ਹੋਏ ਆ,
ਲੈ ਕੇ
ਹਾਂ, ਠੀਕ ਹੈ, ਠੀਕ ਹੈ।
ਤੇ ਇਹੋ ਜਿਹੀ ਲਾਲਚ ਮੈਨੂੰ ਨਾ ਤੂੰ ਦੇ, ਤੂੰ ਕਬੂਤਰ ਲਿਆਣੇ ਆ ਤਾਂ ਭਾਈ ਦੋ ਜੋੜੀਆਂ ਫੜ ਲਾ,
ਹਾਂ
ਲੈ ਲਾ।
ਹਾਂ ਜੇ ਜਾਏਗਾ ਮੇਰੀ ਮਰਜ਼ੀ ਦੇ ਉਹ ਮੋੜਨੇ ਪੈਣਗੇ, ਜੇ ਤੂੰ ਆਪਣੀ ਮਰਜ਼ੀ ਦੇ ਚੱਕਣੇ ਆ ਬੱਚਿਆਂ ਤੋਂ ਉਹ ਤੂੰ ਆਪਣਾ ਡਾਈ ਜਾਈਂ।
ਬੈਟਰੀ ਤੇ ਕੋਲ। ਹਾਂ
ਦੋ ਬੱਚੇ ਚੱਕ ਕੇ ਦੋ ਜੋੜੀਆਂ 'ਚ ਕਹਿੰਦਾ ਆਹ ਦੇ ਦੂ, ਮੈਂ ਕਿਹਾ ਵੀ ਇਹ ਮੋੜਨੀਆਂ ਪੈਣਗੀਆਂ। ਜਦੋਂ ਮੈਂ ਗਿਆ ਉਹ ਕਹਿੰਦਾ ਇਹ ਤੇਰੇ ਵਾਲੀ ਦੇ ਪੱਠੇ ਨਹੀਂ, ਇਹ ਨਹੀਂ। ਮੈਂ ਕਿਹਾ ਚੱਲ ਹੈਪੀ ਥੱਲੇ ਉਤਰ, ਮੈਂ ਕਿਹਾ ਥੱਲੇ ਉਤਰ ਜਾ ਤੂੰ, ਮੈਂ ਕਿਹਾ ਥੱਲੇ ਉਤਰ ਜਾ,
ਬਾਹਲਾ ਨਿਕੰਮਾ ਬੰਦਾ ਇਸ ਗੱਲ ਮੈਂ ਤੈਨੂੰ ਕਹਿਣ ਲੱਗਿਆ ਸੀ।
ਹੁਣ ਤਾਂ ਹੀ ਬਿਮਾਰ ਰਹਿੰਦਾ ਫਿਰ।
ਆਪਾਂ ਕੋਈ ਨਹੀਂ ਇਹਦੇ ਨਾਲ ਗੱਲ ਕਰਨੀ। ਜਿਹੜੇ ਦੇ ਤੇ ਆਪਣੇ ਕੋਲ ਮਾਂ ਪਿਓ ਬੈਠਾ,
ਹਾਂ
ਨਾ ਸਹੀ ਗੱਲ ਹੈ ਜੀ,
ਹੋਰ ਨਿਕਲ ਆਣਗੇ।
ਹਾਂ,
ਆਪਾਂ ਤੈਨੂੰ ਇਹ ਗੱਲ ਕਹਿ ਕੇ ਦਿੱਤੀ ਸੀ, ਇਹ ਕੜੇ ਦਿਖਾਉਂਦਾ ਸੀ, ਅਸੀਂ ਕੜਿਆਂ ਮਗਰ ਨਹੀਂ ਜਾਂਦੇ,
ਹਾਂ,
ਖੜਿਆ ਮਗਰ ਨਹੀਂ ਜਾ।
ਭੁੱਖ ਨਹੀਂ ਸਾਨੂੰ, ਚਾਰ ਬੰਦੇ ਮੇਰੇ ਕੋਲ ਆ ਜਾਣ ਮੈਨੂੰ ਚਾਅ ਚੜ੍ਹ ਜਾਂਦਾ।
ਠੀਕ ਹੈ, ਚੜਦਾ ਚੜਦਾ ਰਿਹਾ ਜੀ,
ਸਹੀ ਗੱਲ ਹੈ ਜੀ।
ਜੇ ਚਾਰ ਖਿਡਾਰੀ ਚਲੇ ਗਏ ਸੈਨੇ ਵਾਲੇ ਵੀ ਬਾਜੀ ਮੈਂ ਕਰਾਉਣੀ ਸ਼ੁਰੂ ਕੀਤੀ।
ਚੜਦਾ ਰਿਹਾ।
ਜਿੱਦੇ ਲਾਲ ਬਾਈ ਜਿੱਤਿਆ ਸਾਡਾ, ਇਸੇ ਨੇ ਛੜਾਇਆ ਉਹ ਤਾਂ ਨਾ ਤਾਂ ਮੁੜਦਾ ਸੀ।
ਹਾਂ ਹਾਂ
ਮੈਂ ਤੇ ਇਹਨੇ ਪੱਟੀ, ਇਹ ਕਹਿੰਦਾ ਮੈਂ ਛੱਡੂ, ਮੈਂ ਛੱਡੂ ਉੱਥੇ।
ਹਾਂ
ਰਾਤ ਨੂੰ ਮੇਰੇ ਕੋਲ ਰਿਹਾ, ਮੈਨੂੰ ਮੇਰਾ ਸਕੂਟਰ ਹੋ ਗਿਆ ਖਰਾਬ ਪੁਰਾਣੇ ਅੱਡੇ ਕੋਲ।
ਅਸੀਂ ਤਾਂ ਕੁੱਕੜ ਦੇ ਪਿੰਡੋਂ ਮੁੜਿਆ ਸੀ, ਬਾਜੀ ਉੱਥੇ ਸੀ।
ਮੇਰੇ ਕੋਲ ਸਾਈਕਲ ਸਟੈਂਡ ਸੀਗਾ। ਮੈਂ ਕਿਹਾ ਧੰਨਾ ਸਿਆਂ ਬਾਜੀ ਤਾਂ ਤੇਰੀ ਜ਼ਰੂਰ ਛਡਾਣੀ ਆ, ਤੂੰ ਹੁਣ ਕੀ ਕਰੇ।
ਹਾਂ, ਉਹ ਕਬੂਤਰ ਸਾਡਾ ਮਾੜਾ ਜੀ ਘਰੋਂ ਕਬੂਤਰਾਂ ਨੂੰ
ਹਾਂ, ਮੈਨੂੰ ਪਤਾ ਉਹ ਦਿੱਤਾ ਹੋਇਆ ਸੀ ਵਕੀਲ ਨੂੰ।
ਮਗਰੋਂ ਕਹਿੰਦਾ ਤਾਂ ਬਿੱਠੀ ਛੱਡੀ ਆ, ਫਿਰ ਗੱਲ ਹੀ ਨਾ ਆਉਣ ਦੇਵੇ ਉੱਥੇ ਲੋਕਾਂ ਨੂੰ।
ਵਕੀਲ ਨੂੰ ਦੇ ਦਿੱਤਾ, ਵਕੀਲ ਨੇ ਮੋੜ ਕੇ ਦੇ ਦਿੱਤਾ, ਕਹਿੰਦਾ ਵੀ ਮੈਂ ਤਾਂ ਇਹ ਮਤਲਬ ਰੱਖਦਾ ਨਹੀਂ।
ਹਾਂ, ਉਹ ਡੱਗ ਆ, ਮੇਰੇ ਸਾਹਮਣੇ ਹੀ ਗੱਲ ਹੋਈ ਸੀ।
ਹਾਂ, ਉਹ ਮੇਰੇ ਸਾਹਮਣੇ ਹੀ ਸਾਂਭ ਕੇ, ਮੇਰੇ ਕੋਲ ਹੀ ਸਾਂਭ ਕੇ ਛੱਡਿਆ, ਮੇਰੇ ਕੋਲ ਹੀ ਰਾਤ ਰਿਹਾ।
ਹਾਂ
ਫਿਰ ਮੈਂ ਸੋਚਿਆ ਵੀ ਹੁਣ ਮੋਟਰਸਾਈਕਲ ਹੈ ਨਹੀਂ, ਸਕੂਟਰ ਹੈ ਨਹੀਂ, ਕਾਰ ਲਿਜਾਵਾਂ। ਮੈਂ ਕਿਹਾ ਵੀ ਕਾਰ ਮੇਰੇ ਤੋਂ ਚੱਲਣੀ ਨਹੀਂ, ਐਵੇਂ ਅਗਲੇ ਦਾ ਜਾਨਵਰ ਹੈ, ਖਰਾਬ ਹੋ।
ਉਹਦਾ ਦਸ ਬਦਾਮ ਦਿੰਦਾ ਸੀ, ਉਹ ਕਿਹੜਾ ਲੁੱਕ ਰੱਖਦਾ ਸੀ ਯਾਰ ਲੋਆਂ 'ਚ।
ਮੇਰੇ ਕੋਲ ਥ੍ਰੀ ਵੀਲਰ ਖੜੇ ਸੀ ਸਾਈਕਲ ਸਟੈਂਡ ਤੇ ਕਿਰਾਏ ਵਾਲੇ, ਤੇ ਇੱਕ ਮੈਂ ਦੇਖਿਆ ਖੁੱਲ੍ਹਾ ਸੀ।
ਹਾਂ
ਮੈਂ ਕਿਹਾ ਧੰਨਾ ਸਿਆਂ ਆ ਜਾ, ਗੱਲ ਬਣ।
ਬਹਿ ਜਾ।
ਉਹਨੂੰ ਮੈਂ ਪਾਇਆ ਪਿੱਛੇ ਤੇ ਮੈਂ ਉਹ ਥ੍ਰੀ ਵੀਲਰ ਹੀ ਲੈ ਕੇ ਬਾਜੀ ਤੇ ਵੱਜਿਆ। ਤੇ ਉਹ ਬਾਜੀ ਵੀ ਐਂ ਜਿੱਤੀ, ਮਤਲਬ ਐਂ ਕਰਕੇ ਵੀ ਇੱਕ ਤਾਂ ਜਸਵੀਰ ਦੀ ਬਹਿਣ ਆਈ, ਜਸਵੀਰ ਦਾ ਅੱਗੇ ਜਾ ਕੇ ਸੱਜਣ ਹੋ ਗਿਆ, ਇਹ ਬਹਿਣ ਆਈ ਤੇ
ਹਲੋ, ਹਾਂ ਹੈ
ਆ ਵੀ ਇੱਧਰ।
ਡਾਰ ਉੱਠ
ਜੀ ਉੱਡ ਗਈ ਜੀ।
ਗਈ, ਡਾਰ ਉੱਠੀ ਤੇ ਨਾਲ ਹੀ ਐਂ ਕਰਕੇ ਉਹ ਜਿੱਤ ਗਿਆ।
ਨਾ ਫੋਕਾ ਪੀਨੇ ਆਪਾਂ ਤਾਂ ਬਾਈ। ਕਿਵੇਂ ਸੀ?
ਤਾਂ ਪਿਆਰ ਐ ਸੀ, ਹੈ ਤਾਂ ਉਹ ਖਜਿਆ ਸੀ, ਪਰ ਉਹ
ਅੱਛਾ ਅੱਛਾ, ਉਹ ਯਾਰ ਬਦਾਮ ਤੇ ਮੈਂ ਮੁੰਡਾ ਤੋਰਦਾ, ਬਦਾਮ ਪਵਾ ਦੇਂਗਾ ਨਾਲ?
ਸ਼ੌਂਕ ਨੂੰ ਸਾਰੀ ਰਾਤ ਕਹਿੰਦੀ ਗੱਲਾਂ ਮਾਰਦਾ ਰਿਹਾ।
ਹਰਮਨ ਨੂੰ ਭੇਜਦਾ, ਉਹਦੇ ਕੋਲੇ ਆ ਜਾਈਗਾ ਫਿਰ।
ਮੈਂ ਕਿਹਾ ਮੈਂ ਕਿਹਾ ਬਾਬਾ ਮੈਂ ਜਾਵਾਂ ਘਰੇ?
ਹਾਂ
ਕਹਿੰਦਾ ਮੈਂ ਜਾ ਯਾਰ, ਸਵੇਰੇ ਮੈਨੂੰ ਪੁੱਛਾ ਆਈ, ਲਾਲ ਬਾਈ ਛੱਡ ਆਈ ਤੇਰੇ ਪਿੱਛੇ ਹੀ।
ਆਹੋ, ਆ ਬਸ ਸਾਰਾ ਦਿਨ ਹੀ ਚੱਲੂ।
ਮੈਂ ਕਿਹਾ ਛੱਡ ਕੇ ਜਦੋਂ ਮੇਰੇ ਕੋਲ ਆਇਆ, ਮੇਰਾ ਤਾਂ
ਠੀਕ ਆ, ਮੈਂ ਕਹਿਣਾ ਉਹਨੂੰ ਯਾਰ।
ਕਿਸੇ ਚੀਜ਼ ਤੇ ਨਹੀਂ ਜਾਣਾ।
ਹਾਂ ਠੀਕ ਆ।
ਜਾ ਕੇ ਛਡਾ ਕੇ ਬਾਜੀ, ਫਿਰ ਅਸੀਂ ਬਾਜੀ ਜਿੱਤ ਕੇ ਹੀ ਆਏ ਜੀ ਉਦੋਂ। ਨਾਲੇ ਪਾਲੀ ਦਾ ਸੀ ਜਸਵੀਰ ਸਾਡੀ।
ਭਾਲੀ
ਅਸੀਂ ਜਸਵੀਰ ਨੂੰ ਹੱਸਦੇ ਰਹਿਣਾ, ਤੂੰ ਤਾਂ ਨਾਲ ਹੀ ਹੁੰਦਾ।
ਹਾਂ, ਨਾਲ ਹੀ ਹੁੰਦੇ ਸੀ ਜੀ।
ਕਿਹੜਾ ਭਰਾਵਾ ਇਹਦੇ ਉੱਥੇ ਪਏ, ਉੱਥੇ ਹੀ ਜਸਵੀਰ, ਉੱਥੇ ਹੀ ਸਾਰੇ, ਤੇ ਜ- ਜਸਵੀਰ ਦੀ ਕਿਤੇ ਫੀਮ ਡਿੱਗ ਪਈ, ਫੀਮ ਡਿੱਗ ਪਈ ਤੇ ਮੈਂ ਚੱਕ ਲਈ। ਮੈਂ ਕਿਹਾ ਤੜਕੇ ਗੱਲ ਕਰਾਂਗੇ ਇਹਦੇ ਨਾਲ ਜਦੋਂ ਉੱਠਿਆ।
ਅੱਛਾ
ਤੇ ਪਿੱਟੇ ਮਾਰੇ, ਉਹ ਬਾਪੂ ਪੱਟੇ ਗਏ, ਉਹ ਫਲਾਣਾ। ਉਹ ਮੈਂ ਕਿਹਾ ਗੱਲ ਤਾਂ ਦੱਸ ਕੀ ਹੋ ਗਈ, ਕੀ ਹੋਣਾ ਸੀ, ਮੌਤ ਡਿੱਗ ਪਈ ਪੁੱਤ ਦੀ। ਮੈਂ ਕਿਹਾ ਕਿਹਦੀ ਮੌਤ? ਮੈਂ ਜਾਣ ਕੇ ਕਹਿੰਦਾ ਫੀਮ ਸੀ ਡਿੱਗ ਪਈ, ਕਰ ਗਏ ਕੀ?
ਸਹੀ ਹੈ।
ਮੈਂ ਕਿਹਾ ਮੈਂ ਕਬਾਲਨਾ, ਉਹ ਤੇਰੇ ਵਾਲੀ ਨੂੰ ਤਾਂ ਕੰਮ ਹੀ ਨਹੀਂ ਕਰਨਾ। ਹਾਂਜੀ, ਮੈਂ ਕਿਹਾ ਫੜ ਚੱਕ ਲਾ। ਫੇਰ ਸਾਹ ਪਾਏ ਮੇਰੇ ਸਾਲੇ। ਉੱਥੇ ਵੀ ਬਾਜੀ ਤੇ ਗਏ ਸੀ, ਪਤਾ ਨੀ ਕਿਹੜੀ ਤੇ, ਬਥੇਰੇ ਉਹਨਾਂ ਦਾ ਵੀ ਜਾਂਦੇ ਰਹੇ।
ਬਹੁਤ ਦੁਨੀਆ ਚੱਲੀ ਜਾਂਦੀ ਜੀ।
ਇੱਥੇ ਰਹਿ ਜਾਣਾ ਨਾ ਤੈਨੂੰ ਪਤਾ ਨਾ,
ਨਾ।
ਬਾਊ ਬਾਊ ਜੀ, ਬਾਦਲ ਜਦੋਂ ਬਾਜੀ ਛੁੱਟੀ ਹੈ
ਹੋਰ ਕੁਝ ਨਹੀਂ।
ਹਾਂ।
ਬਾਦਲ ਤੁਹਾਡੀ ਦੁਸਰ ਮੋੜੀ ਸੀ ਉਹਨੇ,
ਤੂੰ ਵੀ ਬਹਿ ਜਾ।
ਨਾ
ਯਾਦ ਹੈ ਤੁਹਾਡੇ?
ਚਾਰ ਜੁੱਤੀਆਂ ਖਾਣਾ
ਉਹ ਜਿਹੜੀ ਇੱਕ ਨਾਲ ਕਬੂਤਰ ਸੀ ਸਾਂਭ ਤਾਂ ਉਹ ਵੀ ਮਾਰਤਾ ਪਤੰਦਰ ਨੇ।
ਠੀਕ ਹੈ, ਠੀਕ ਹੈ, ਨਾ ਨਾ ਬਸ।
ਐਂ ਲਾ ਕੇ ਨਾ ਗਿਰਦਾ ਗਿਰਦਾ ਲਾ ਕੇ ਤੇ ਮੁੜ ਕੇ ਗੁੜ ਦੇਣ ਲੱਗ ਗਿਆ।
ਹੂੰ।
ਉਹ ਲੱਛਣੋਂ ਨਾ ਹਟੇ।
ਗਲਤ ਨਾ
ਉਹ ਫਿਰ ਉਹ ਲੱਗੇ ਉਹ ਹੱਥ ਦੇ ਤਲੀ ਤੇ
ਹਾਂ,
ਸਾਰੀ ਰਾਤ ਉੱਤੇ ਉੱਚੀ ਗਈ।
ਤਲੀ ਕੁੜੀ ਜੀ।
ਮੈਂ ਗਿਆ ਮੋਹਣੀ ਕੋਲੇ। ਮੋਹਣੀ ਕਹਿੰਦਾ ਕੀ ਗੱਲ, ਤੇਰੇ ਯਾਰ ਸੌਣ ਵੀ ਨਹੀਂ ਦਿੰਦਾ ਤੈਨੂੰ? ਮੈਂ ਕਿਹਾ ਨਹੀਂ, ਸੌਣ ਨੂੰ ਤਾਂ ਅਸੀਂ ਬੈਠ ਕੇ ਸੁੱਤੇ ਹੋਏ ਹਾਂ, ਤੇ ਆਹ ਗੱਲ ਹੋ ਗਈ, ਮੇਰੇ ਕੋਲ ਤਾਂ ਸਮਾਨ ਹੈ ਨਹੀਂ। ਉਹਨੇ ਵਿਚਾਰੇ ਨੇ ਉਸੇ ਵੇਲੇ ਉਦੋਂ ਬਹਿਬਤਾਂ ਬਹੁਤ ਕੀਤੀਆਂ ਸਾਡੇ। ਮੇਰੇ ਸਕੂਟਰ ਦੇ ਵਿੱਚ ਨਾ ਉਹ ਅਹ, ਮੋਮ ਜਾਮੇ ਦਾ ਲਿਫਾਫਾ ਹੁੰਦਾ, ਉਹ ਉਡਾਤਾ ਵੀ ਇਹ ਬਠਿੰਡੇ ਨਾ ਪਹੁੰਚ।
ਚੌੜ ਪੈ ਗਿਆ।
ਹਾਂ, ਮੈਂ ਕਿਹਾ ਵੀ ਚਾਰ ਭੈਣ ਚੋ ਮੇਰਾ ਸਕੂਟਰ ਹੀ ਨਹੀਂ ਸਟਾਰਟ ਹੁੰਦਾ, ਇਹ ਟੂਣਾ ਕੀ ਕਰਦਾ ਤੁਸੀਂ? ਤੇ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਵੱਜਿਆ, ਬਾਹਰ ਸ਼ਹਿਰ ਜਾ ਕੇ ਦਿਖਾਇਆ।
ਹਾਂ
ਮੈਂ ਸ਼ਹਿਰ ਤੁਰੇ ਤਾਂ ਦਿਖਾਵਾਂ, ਕਿੱਕ ਮਾਰਿਆ ਕਰਾਂ, ਵੱਜਿਆ ਹੀ ਨਾ।
ਹਾਂ ਹਾਂ।
ਹੂੰ।
ਐ ਸਾਰਾ ਐ ਮੋੜ ਮੋੜ ਕੇ ਮੋੜ ਮੋੜ ਕੇ ਸਾਹ ਆਵੇ ਤਾਂ ਸਟਾਰਟ
ਹੁਣ ਜੇ ਸਾਹ ਆਵੇ ਤਾਂ ਕਿੱਕ ਵੀ ਵੱਜੇ।
ਉਹਦੇ ਵਿੱਚ ਤੋਂ ਤਾਂ ਹੂੰ।
ਤੁਰਨ ਤਾਂ ਇੰਨਾ ਲੰਬਾ ਬਾਹਰ ਡਿੱਗੇਗਾ।
ਉਹ ਬਾਹਰ ਤੇ ਫਿਰ
ਫੇਰ ਕਹਿੰਦਾ ਹੁਣ ਸੋਏਗਾ ਨਾ ਪੁੱਤ, ਤਾਂ ਪਏਗਾ ਨਾ।
ਹੂੰ।
ਮੈਂ ਕਿਹਾ ਮੈਂ ਇੰਨੀ ਕੋਈ ਗੱਲ ਨਹੀਂ, ਪਤਾ ਨਾ ਤੈਨੂੰ ਛੱਡ ਕੇ ਆਪਣੀ ਕਾਰ ਕਰਕੇ ਆ ਗਿਆ ਸੀ, ਮੈਂ ਹੁਣ ਬਠਿੰਡੇ ਫੋਨ ਮਾਰੂੰਗਾ ਤੇ ਕਾਰ ਆ ਜਾਊ ਮੇਰੀ। ਤੇ ਫੇਰ ਕਹਿੰਦਾ ਨਹੀਂ, ਤੂੰ ਆ ਬੈਠ ਕੇ ਲੈ ਲਾ, ਤੇਰੇ ਨਾਲ ਯਾਰੀ ਹੈ, ਇੱਥੇ ਬਹਿ ਕੇ ਆਰਾਮ ਨਾਲ ਸਾਂਭ।
ਬੋਲੇ ਤਾਂ ਆ ਜਾ।
ਆ ਜਾ ਖੜਿਆ ਗਿਆ, ਤੂੰ ਵੀ ਦੇ ਇੰਟਰਵਿਊ ਕੋਈ ਆ ਚੱਲਦੀ ਐ।
ਆ ਜਾ।
ਆ ਜਾ, ਆ ਜਾ।
ਕੋਈ ਨਹੀਂ।
ਤੁਸੀਂ ਆਇਆ ਓਏ?
ਕੁੜੀ ਨਹੀਂ ਆਇਆ ਮੈਨੂੰ।